ਜੀ ਵੀ ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਹਾਜ਼ਰ ਹੋਏ ਆ ਬਾਈ ਅਮਰੂਦਾਂ ਦੇ ਬਾਰੇ ਜਾਣਕਾਰੀ ਲੈ ਕੇ। ਅਮਰੂਦ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਜੀ ਫਰੂਟ ਫਲਾਈ ਦੀ, ਤੇ ਜਿਹਦਾ ਹੁਣ ਮੰਨ ਕੇ ਚੱਲੋ ਵੀ ਟਾਈਮ ਆਉਣ ਵਾਲਾ ਹੈ, ਠੀਕ ਹੈ, ਕਿਉਂਕਿ ਆਹ ਚੀਜ਼ ਹੁਣ ਬਣ ਰਹੀ ਹੈ, ਹੁਣ ਫਲ ਚੱਕ ਰਿਹਾ ਹੈ ਅਮਰੂਦ। ਹੁਣ ਇਸ ਟਾਈਮ ਦੇ ਵਿੱਚ ਹੀ ਇਹਨੂੰ ਕੰਟਰੋਲ ਕਰ ਸਕਦੇ ਹਾਂ ਆਪਾਂ, ਤੇ ਇਸ ਟਾਈਮ ਦੇ ਵਿੱਚ ਹੀ ਸਾਰਾ ਕੁਝ ਜਿਹੜੀ ਇਹਦੀ ਮੈਨੇਜਮੈਂਟ ਹੈ ਇਹ ਹੁਣ ਤੋਂ ਸ਼ੁਰੂ ਕਰਾਂਗੇ ਤਾਂ ਹੀ ਜਾ ਕੇ ਆਪਣਾ ਫਲ ਸਹੀ ਤਰੀਕੇ ਦੇ ਨਾਲ ਪੱਕ ਸਕਦਾ। ਹੁਣ ਉਹਦੇ ਲਈ ਆਪਾਂ ਦੋ ਚੀਜ਼ਾਂ ਕਰਨੀਆਂ। ਇੱਕ ਤਾਂ ਆਪਾਂ ਲੈਣੀਆਂ ਮੁਸ਼ਕਪੂਰ ਦੀਆਂ ਪੁੜੀਆਂ ਦੋ, ਠੀਕ ਹੈ, ਇੱਕ ਥੋੜ੍ਹਾ ਜਿਹਾ ਲੈਣਾ ਗੁੜ। ਕਿਸੇ ਵੀ ਕੋਲਡ ਡਰਿੰਕ ਵਾਲੀ ਬੋਟਲ ਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਹੋਲ ਕਰਕੇ ਉਹਦੇ ਵਿੱਚ ਪਾ ਕੇ ਆਪਾਂ ਉਹਨੂੰ ਰੱਖ ਦੇਣਾ ਤੇ ਟਰੈਪ ਲਾ ਦੇਣੇ ਆ ਜਗ੍ਹਾ ਜਗ੍ਹਾ ਤੇ। ਹੁਣ ਇਹਦਾ ਬਾਗ ਲੱਗਿਆ ਹੋਇਆ, ਬਾਗ ਦੇ ਵਿੱਚ ਵੀ ਹੁਣ ਜਿਵੇਂ ਮੰਨ ਕੇ ਚਲੋ ਅਸੀਂ ਤਿੰਨ ਚਾਰ ਥਾਵਾਂ ਤੇ ਟਰੈਪ ਲਾ ਦਿੰਦੇ ਆ। ਉਵੇਂ ਤੁਸੀਂ ਕੀ ਕਰਨਾ, ਜੇ ਤੁਹਾਡੇ ਘਰੇ ਲੱਗਿਆ ਹੋਇਆ ਬੂਟਾ, ਇੱਕ ਬੂਟੇ ਨੂੰ ਇੱਕ ਬੋਤਲ ਸਫੀਸ਼ੀਐਂਟ ਹੈ, ਤੇ ਜੇ ਬਾਗ ਦੇ ਵਿੱਚ ਲਾਉਣਾ ਕੋਈ ਦਸਾਂ ਵੀਹਾਂ ਦਸ ਵੀਹ ਬੂਟਿਆਂ ਮਗਰ ਤੁਸੀਂ ਦੋ ਦੋ ਟਰੈਪ ਲਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ, ਕੰਟਰੋਲ ਹੋ ਜਾਂਦੀ ਹੈ। ਐਡਾ ਵੱਡਾ ਹਮਲਾ ਹਾਲ ਦੀ ਘੜੀ ਨਹੀਂ ਆਇਆ ਇੱਕ ਦੋ ਸਾਲਾਂ ਦੇ ਵਿੱਚ, ਪਹਿਲਾਂ ਆਉਂਦਾ ਹੁੰਦਾ ਸੀ ਪਰ ਨਹੀਂ, ਹੁਣ ਇਸ ਟਾਈਮ ਸਹੀ ਹੈ। ਇਹਦੇ ਲਈ ਕੀ ਹੁੰਦਾ, ਜਦੋਂ ਮੰਨ ਕੇ ਚਲੋ ਹੁਣ ਫਲ ਚੱਕ ਲਿਆ, ਉਹਨੇ ਆਂਡੇ ਦੇਣੇ ਆ, ਆਂਡੇ ਦੇ ਤੇ ਜਦੋਂ, ਠੀਕ ਹੈ, ਉਹ ਤੋਂ ਬਾਅਦ ਕੀ ਹੁੰਦਾ, ਹੌਲੀ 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 ਤਿਆਰ ਹੋਈ ਜਾਣਾ ਇਹਨੂੰ। ਜਦੋਂ ਆਪਣਾ ਮੰਨ ਕੇ ਫਰੂਟ ਐਡਾ ਬਣ ਗਿਆ, ਪੂਰਾ ਬਣ ਗਿਆ, ਉਹ ਤੋਂ ਬਾਅਦ ਕੀ ਹੋਣਾ, ਜਦੋਂ ਆਪਾਂ ਵਿੱਚੋਂ ਖਾਂਦੇ ਆ ਉਹਦੇ ਵਿੱਚ ਸੁੰਡ ਪਏ ਹੁੰਦੇ ਆ। ਸੋ ਇਹਨੂੰ ਕੰਟਰੋਲ ਕਰਨ ਦਾ ਬਸ ਇੱਕੋ ਇੱਕ ਤਰੀਕਾ ਜੀ, ਤੁਸੀਂ ਫਰੂਟ ਫਲਾਈ ਦੇ ਲਈ ਟਰੈਪ ਲਾ ਸਕਦੇ ਆ। ਕਈ ਹੁਣ ਲੋਕ ਮੋਨੋ ਵੀ ਮਾਰੀ ਜਾਂਦੇ ਆ, ਦੂਜੀਆਂ ਸਪਰੇਆਂ ਵੀ ਕਰੀ ਜਾਂਦੇ ਆ, ਕੋਈ ਉਹ ਐਡਾ ਬੈਨੀਫੀਸ਼ੀਅਰੀ ਤਰੀਕਾ ਹੈ ਨਹੀਂਗਾ, ਕਿਉਂਕਿ ਸਪਰੇਅ ਮਾਰਤੀ ਵੱਧ ਤੋਂ ਵੱਧ ਜੀਹ ਤੇ ਪੈ ਗਈ ਉਹ ਮਰ ਗਿਆ, ਉਹ ਚੀਜ਼ ਹੈ। ਪਰ ਵੱਡਾ ਜੇ ਆਪਾਂ ਕਹਿੰਦੇ ਵੀ ਬਰੋਡ, ਜੇ ਆਪਾਂ ਪੂਰੇ ਤਕੜੇ ਤਰੀਕੇ ਨਾਲ ਕੰਟਰੋਲ ਕਰਨਾ, ਉਹ ਸਿਰਫ ਕੀ ਹੈ, ਫਰੂਟ ਟਰੈਪ ਲਾਓ, ਠੀਕ ਹੈ, ਉਹ ਟਰੈਪ ਦੇ ਨਾਲ ਜਿਹੜਾ ਵੀ ਕੋਈ ਉਹਦੇ ਉੱਤੇ ਆ ਕੇ ਬੈਠੂਗਾ ਉਹ ਨਾਲ ਦੀ ਨਾਲ ਖਤਮ ਹੋ ਜਾਊਗਾ। ਇਹੀ ਬਸ ਇਹਦਾ ਤਰੀਕਾ ਹੈ। ਇੰਨੀ ਕੁ ਜਾਣਕਾਰੀ ਸੀ, ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ।